ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਰੋਜੀ ਤੇ ਬਲਜੀਤ ਦੀ ਫਿਰ ਤੋਂ ਹੋ ਜਾਂਦੀ ਲੜਾਈ ਤੇ ਦੋਵੇਂ ਹੋ ਜਾਂਦੀਆਂ ਹੱਥੋਂ ਪਾਈ, ਕਿਉਂਕਿ ਬਲਜੀਤ ਹਰ ਵਕਤ ਰੋਜੀ ਨੂੰ ਤਾਨੇ ਮਿਹਣੇ ਮਾਰਦੀ ਹੀ ਰਹਿੰਦੀ ਆ, ਕਦੀ ਉਸਨੂੰ ਮੁੰਡਾ ਨਾ ਹੋਣ ਦੇ ਤੇ ਕਦੀ ਕਿਸੇ ਗੱਲ ਦੇ। ਰੋਜੀ ਨੂੰ ਬਹੁਤ ਗੁੱਸਾ ਆਉਂਦਾ ਹੈ। ਉਹ ਕਹਿੰਦੀ ਹੈ ਕਿ ਉਸ ਦਿਨ ਤਾਂ ਮੈਂ ਤੈਨੂੰ ਛੱਡ ਦਿੱਤਾ ਸੀ, ਪਰ ਅੱਜ ਤੈਨੂੰ ਨਹੀਂ ਛੱਡਾਂਗੀ। ਸੋ ਇਸ ਕਰਕੇ ਰੋਜੀ ਬਲਜੀਤ ਨੂੰ ਬਹੁਤ ਜ਼ਿਆਦਾ ਕੁੱਟਦੀ ਆ ਤੇ ਫਿਰ ਬਲਜੀਤ ਰੋਣ ਲੱਗ ਪੈਂਦੀ ਆ। ਉਹ ਸੋਚਦੀ ਆ ਕਿ ਮੈਂ ਇਸ ਦੇ ਨਾਲ ਐਵੇਂ ਪੰਗਾ ਲੈ ਲਿਆ, ਕਿਉਂਕਿ ਬਲਜੀਤ ਹਰ ਵਕਤ ਕੋਈ ਨਾ ਕੋਈ ਗੱਲ ਬਣਾਉਂਦੀ ਰਹਿੰਦੀ ਆ ਜਿਸ ਦੇ ਨਾਲ ਰੋਜੀ ਨੂੰ ਗੁੱਸਾ ਲੱਗਦਾ ਹੈ। ਉੱਧਰ ਬਲਜੀਤ ਹਰਪ੍ਰੀਤ ਨੂੰ ਭੜਕਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਹਰਪ੍ਰੀਤ ਹੁਣ ਅੱਗੇ ਨਾਲੋਂ ਬਦਲ ਚੁੱਕੀ ਆ, ਕਿਉਂਕਿ ਉਸਦਾ ਮਿੰਦੋ ਦੇ ਨਾਲ ਪ੍ਰੇਮ ਪੈਣ ਲੱਗ ਪਿਆ ਏ। ਹੁਣ ਉਸਨੂੰ ਲੱਗਦਾ ਏ ਕਿ ਜਿਵੇਂ ਮਿੰਦੋ ਉਸਦੀ ਹੀ ਕੁੜੀ ਹੋਵੇ। ਮਿੰਦੋ ਨੂੰ ਪਹਿਲਾਂ ਉਹ ਬਿਲਕੁਲ ਨਹੀਂ ਪਸੰਦ ਕਰਦੀ, ਉਹ ਨਫ਼ਰਤ ਕਰਦੀ ਸੀ, ਪਰ ਹੁਣ ਹਰਪ੍ਰੀਤ ਮਿੰਦੋ ਨੂੰ ਪਿਆਰ ਕਰਨ ਲੱਗ ਪਈ, ਕਿਉਂਕਿ ਉਸਦੀ ਮਮਤਾ ਜਾਗ ਪਈ। ਜਿਵੇਂ ਆਪਣੇ ਬੱਚੇ ਨੂੰ ਹਮੇਸ਼ਾ ਆਪਣੇ ਨਾਲ ਰੱਖੀਏ ਤੇ ਹੌਲੀ ਹੌਲੀ ਪਿਆਰ ਪੈਣ ਲੱਗ ਪੈਂਦਾ ਏ, ਤੇ ਉਸੇ ਤਰੀਕੇ ਨਾਲ ਹਰਪ੍ਰੀਤ ਹੁਣ ਮਿੰਦੋ ਨੂੰ ਬਹੁਤ ਪਿਆਰ ਕਰਨ ਲੱਗ ਪਈ ਤੇ ਉਹ ਨਹੀਂ ਚਾਹੁੰਦੀ ਕਿ ਮਿੰਦੋ ਨੂੰ ਆਪਣੇ ਤੋਂ ਦੂਰ ਕਰਨਾ। ਉਧਰ ਕਰਨ ਗੁਰੀ ਲੱਭਣ ਕਰਕੇ ਜਦੋਂ ਸਾਰੇ ਜਾਣੇ ਘਰ ਪਹੁੰਚਦੇ ਆ ਤੇ ਹਰਪ੍ਰੀਤ ਵੇਖ ਕੇ ਖੁਸ਼ ਬਹੁਤ ਹੁੰਦੀ ਆ, ਪਰ ਬਲਜੀਤ ਨੂੰ ਕਾਫੀ ਗੁੱਸਾ ਚੜਿਆ ਹੁੰਦਾ ਏ ਤੇ ਉਹ ਰੋਜੀ ਦੇ ਨਾਲ ਲੜਨਾ ਚਾਹੁੰਦੀ ਸੀ ਤੇ ਫਿਰ ਉਹ ਲੜ ਵੀ ਪੈਂਦੀ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਫਿਰ ਉਹਨਾਂ ਦਾ ਕਲੇਸ਼ ਬਹੁਤ ਜ਼ਿਆਦਾ ਵੱਧ ਜਾਂਦਾ ਏ। ਗੁਰਪ੍ਰੀਤ ਨੂੰ ਤਾਂ ਆਪਣੀ ਜਗ੍ਹਾ ਇਹ ਚਾਅ ਚੜਿਆ ਹੁੰਦਾ ਏ ਕਿ ਸਾਈਂ ਦੀ ਗੱਲ ਕਰਕੇ ਹੀ ਸਾਰਾ ਕੁਝ ਵਧੀਆ ਹੋਇਆ, ਜਿਸ ਕਰਕੇ ਬਲਜੀਤ ਤੇ ਸਨੀ ਵੀ ਸਾਈਂ ਜੀ ਦੀ ਜੈ ਜੈ ਕਰਨ ਲੱਗ ਪਏ। ਤੇ ਹੁਣ ਘਰ ਵਿੱਚ ਭੰਡਾਰਾ ਕਰਾਉਣ ਦਾ ਚਰਚਾ ਚੱਲ ਰਹੀ ਤੇ ਜਿਸ ਵਿੱਚ ਸਨੀ ਤੇ ਬਲਜੀਤ ਵੀ ਹਾਂ ਕਰ ਰਹੇ ਕਿ ਆਪਾਂ ਨੂੰ ਇਹ ਕੰਮ ਕਰਾਉਣਾ ਚਾਹੀਦਾ ਹੈ। ਪਹਿਲਾਂ ਤਾਂ ਇਹਨਾਂ ਗੱਲਾਂ ਤੋਂ ਉਹ ਨਫ਼ਰਤ ਕਰਦੇ ਸੀ, ਪਰ ਹੁਣ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਉਹ ਨਕਲੀ ਸਾਈਂ ਹੀ ਸਾਰਾ ਕੁਝ ਕਹਿ ਰਿਹਾ ਹੀ ਹੋ ਰਿਹਾ, ਤੇ ਉਹ ਭੰਡਾਰਾ ਕਰਾਉਣ ਦੀਆਂ ਤਿਆਰੀਆਂ ਕਰਨ ਲੱਗ ਪੈਂਦੇ ਨੇ। ਉਧਰ ਮੰਨੂ ਆਪਣੀ ਮਾਸੀ ਨੂੰ ਕਹਿੰਦੀ ਆ ਕਿ ਮੈਨੂੰ ਸੁਪਨਾ ਆਇਆ ਸੀ ਜਿਵੇਂ ਗੁਰੀ ਤੇ ਕਰਨ ਮੁਸੀਬਤ ਵਿੱਚ ਸੀ, ਪਰ ਹੁਣ ਉਹ ਨਿਕਲ ਚੁੱਕੇ ਆ। ਉਸਦੀ ਮਾਸੀ ਨੂੰ ਯਕੀਨ ਨਹੀਂ ਆਉਂਦਾ। ਉਹ ਸੋਚਦੀ ਆ ਕਿ ਕਿਉਂ ਨਾ ਮੈਂ ਰੋਜੀ ਨਾਲ ਗੱਲ ਕਰਕੇ ਵੇਖਾਂ। ਜਦ ਉਸਦੀ ਰੋਜੀ ਨਾਲ ਫੋਨ ਤੇ ਗੱਲ ਹੁੰਦੀ ਆ ਤੇ ਰੋਜੀ ਸਾਰੀ ਸੱਚਾਈ ਦੱਸਦੀ ਆ ਤੇ ਮੰਨੂ ਦੀ ਮਾਸੀ ਨੂੰ ਯਕੀਨ ਹੋ ਜਾਂਦਾ ਹੈ ਕਿ ਮੰਨੂ ਜੋ ਗੱਲਾਂ ਕਹਿੰਦੀ ਸੀ ਉਹੀ ਸੱਚ ਆ। ਉਸਦੇ ਦਿਮਾਗ ਤੇ ਸਾਰੀਆਂ ਗੱਲਾਂ ਘੁੰਮਦੀਆਂ ਜੋ ਜੋ ਪਹਿਲਾਂ ਵੀ ਹੋਈਆਂ ਹੁੰਦੀਆਂ, ਜਿਵੇਂ ਕਿ ਗਵਾਂਢਣ ਆਈ ਹੁੰਦੀ ਆ ਤੇ ਉਹ ਕਹਿੰਦੀ ਆ ਕਿ ਇਹ ਕੋਈ ਆਮ ਬੱਚੀ ਨਹੀਂ ਹੈਗੀ, ਇਸ ਦੇ ਵਿੱਚ ਤਾਂ ਕੋਈ ਰੱਬੀ ਸ਼ਕਤੀ ਆ, ਜਿਹੜੀ ਗੱਲ ਇਹ ਕਹਿ ਦਿੰਦੀ ਉਹੀ ਸੱਚ ਹੁੰਦੀ ਆ। ਹੁਣ ਤਾਂ ਉਸਦੀ ਮਾਸੀ ਨੂੰ ਵੀ ਇਹਨਾਂ ਗੱਲਾਂ ਦਾ ਯਕੀਨ ਹੋਣ ਲੱਗ ਗਿਆ।
ਉਹ ਸੋਚਦੀ ਆ ਕਿ ਸਹੀ ਗੱਲ ਆ, ਮੰਨੂ ਜਿਹੜੀ ਗੱਲ ਕਹਿੰਦੀ ਆ ਉਹੀ ਸੱਚ ਹੁੰਦੀ ਆ ਤੇ ਉਹ ਸੋਚਦੀ ਆ ਕਿ ਮੰਨੂ ਨੂੰ ਹੁਣ ਮੈਂ ਘਰੋਂ ਬਾਹਰ ਨਹੀਂ ਨਿਕਲਣ ਦੇਣਾ। ਜੇ ਕਿਸੇ ਨੂੰ ਇਸ ਦਾ ਸੱਚ ਪਤਾ ਲੱਗ ਗਿਆ, ਸਾਰਿਆਂ ਨੇ ਤਾਂ ਇਸ ਨੂੰ ਮੰਨਣ ਲੱਗ ਜਾਣਾ ਤੇ ਇਸਦੇ ਜੀਣਾ ਹਰਾਮ ਵੀ ਕਰ ਸਕਦੇ ਨੇ ਲੋਕ, ਕਿਉਂਕਿ ਲੋਕ ਜਦ ਕਿਸੇ ਨੂੰ ਬਾਬਾ ਸਮਝਣ ਲੱਗ ਪੈਂਦੇ ਨੇ ਤੇ ਫਿਰ ਉੱਥੇ ਲਾਈਨਾਂ ਲੱਗ ਜਾਂਦੀਆਂ ਨੇ। ਤੇ ਇਸੇ ਤਰੀਕੇ ਨਾਲ ਉਸਦੀ ਮਾਸੀ ਡਰਦੀ ਆ ਕਿ ਕਿਤੇ ਇਹ ਸਾਰਾ ਕੁਝ ਨਾ ਹੋ ਜਾਵੇ। ਸੋ ਉਹ ਮੰਨੂ ਨੂੰ ਕਹਿੰਦੀ ਆ ਕਿ ਤੂੰ ਘਰੋਂ ਬਾਹਰ ਨਹੀਂ ਨਿਕਲਣਾ। ਸੋ ਦੇਖਦੇ ਹਾਂ ਹੁਣ ਅੱਗੇ ਸਟੋਰੀ ਵਿੱਚ ਕੀ ਹੋਵੇਗਾ। ਸੋ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਵੀ subscribe ਕਰ ਲਿਓ। ਧੰਨਵਾਦ।